ਸਰਦੀਆਂ ਦੇ ਵਿੱਚ ਅਗਰ ਅਸੀਂ ਹਾਰਟ ਅਟੈਕ ਤੋਂ ਬਚਣਾ ਹੈ, ਸਭ ਤੋਂ ਪਹਿਲਾਂ ਤਾਂ ਆਪਣੇ ਕੋਲੇਸਟ੍ਰੋਲ ਲੈਵਲ, ਇਹਦੇ ਟੈਸਟ ਪ੍ਰੋਪਰ ਕਰਵਾਓ।
ਸਿਆਲਾਂ ਦੇ ਵਿੱਚ, ਆਉਂਦੇ ਸਿਆਲ।
ਹਾਂ, ਬਿਲਕੁਲ ਬਿਲਕੁਲ। ਤੁਹਾਨੂੰ ਤੁਹਾਡੇ ਕੋਲੇਸਟ੍ਰੋਲ ਦੀ ਸਮਝ ਹੋਣੀ ਚਾਹੀਦੀ ਹੈ, ਖਾਸ ਕਰਕੇ ਟ੍ਰਾਈਗਲਿਸਰਾਈਡ, ਟੀਜੀ, ਉਹਦੀ ਸਮਝ। ਦੂਸਰੇ ਨੰਬਰ ਤੇ ESR, ਤੀਸਰੇ ਨੰਬਰ ਤੇ CRP। CRP ਹੈਗਾ ਵਾ ਤੁਹਾਡੇ ਬਲੱਡ ਦੇ ਅੰਦਰ ਜਿਹੜੀ ਆ ਇੱਕ ਜਿਹਨੂੰ ਧੱਕਾ ਕਹਿ ਦਿੰਦੇ ਆ ਬਣਦਾ ਹੈ, ਇਹ ਲਗਾ ਲਓ ਕਿ ਕਲੌਟ ਨਾ ਬਣਦਾ ਪਿਆ ਹੋਵੇ, ਉਹਦਾ ਮਾਪਦੰਡ ਦੇਖਣਾ ਹੋਵੇ ਤਾਂ ਉਹਦੇ ਲਈ CRP level ਆਪਣਾ ਚੈੱਕ ਕਰਵਾਓ। ਇਹ ਤਾਂ ਆਉਂਦੇ ਸਿਆਲ ਆ, ਤੁਸੀਂ ਚੈੱਕ ਕਰਵਾਓ। ਦੇਖੋ, ਵੈਸੇ ਤੇ ਅਕੋਰਡਿੰਗ ਟੂ ਨੈਚੁਰਲ ਸਾਇੰਸ ਤੁਸੀਂ ਕਿਸੇ ਵੈਦ ਕੋਲ ਜਾਓਗੇ ਤਾਂ ਉਹ ਪਲਸ ਦੇਖ ਕੇ ਵੀ ਦੱਸ ਦੇਗਾ, ਬਟ ਜਿਹੜੇ ਲੋਕ ਦੇਖ ਰਹੇ ਨੇ ਉਹਨਾਂ ਦੇ ਲਾਗੇ ਵੈਦ ਦੀ ਅਵੇਲੇਬਿਲਟੀ ਨਹੀਂ ਹੈਗੀ, ਚੁੱਪ ਕਰਕੇ ਟੈਸਟ ਤਾਂ ਕਰਵਾਈ ਸਕਦੇ ਨੇ। ਬਲੱਡ ਟੈਸਟ ਹੈ ਨਾਰਮਲ ਛੋਟਾ ਜਿਹਾ। ਇਹਦੇ ਨਾਲ ਤੁਹਾਨੂੰ ਆਉਂਦੇ ਸਿਆਲ ਹੀ ਤੁਹਾਡੇ ਕੋਲੇਸਟ੍ਰੋਲ ਦੀ ਸਮਝ ਆ ਜਾਏਗੀ। ਹੁਣ ਅਗਰ ਉਹ ਹਾਈ ਆ ਰਹੇ ਆ ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਸਮਝ ਲੈਣਾ ਕਿ ਤੁਹਾਨੂੰ ਇੱਥੇ ਜਿਹੜੀ ਚਾਹ ਪੀਓਗੇ ਹੁਣ, ਜੇ ਹਾਈ ਆ ਰਹੇ ਆ ਤਾਂ ਉਹ ਤੁਹਾਡੇ ਹਾਰਟ ਦੇ ਰੋਗਾਂ ਦਾ ਪਹਿਲਾ ਕਾਰਨ ਹੋਏਗਾ। ਖੰਡ ਦਾ ਸੇਵਨ ਕਰ ਰਹੇ ਹੋ, ਉਹ ਵੀ ਉਹ ਦੂਜਾ ਕਾਰਨ ਹੋਏਗਾ। ਤੀਸਰੇ ਨੰਬਰ ਤੇ ਜ਼ਿਆਦਾ ਤੇਲ ਵਾਲੀਆਂ ਚੀਜ਼ਾਂ ਖਾ ਰਹੇ ਹੋ, ਤੇਲ ਨੂੰ ਸਾੜ ਸਾੜ ਕੇ, ਉਹ ਵੀ ਕੋਲੇਸਟ੍ਰੋਲ ਦਾ ਕਾਰਨ ਹੋਏਗਾ। ਚੌਥੇ ਨੰਬਰ ਤੇ ਅਗਰ ਤੁਸੀਂ ਪਹਿਲਾਂ ਹੀ ਬੀਪੀ ਦੀ ਗੋਲੀ ਖਾ ਰਹੇ ਹੋ ਤਾਂ ਬਲੱਡ ਥਿਨਰ ਲੈ ਰਹੇ ਹਾਂ ਅਸੀਂ ਉਹਦੇ ਵਿੱਚ, ਠੀਕ, ਤਾਂ ਤੁਹਾਨੂੰ ਆਲਰੇਡੀ ਪਾਣੀ ਦੀ ਮਾਤਰਾ, ਗਰਮ ਪਾਣੀ ਦੀ ਮਾਤਰਾ ਹੈਗੀ, ਉਹ ਬਾਡੀ 'ਤੇ ਇਨਟੇਕ ਵਧਾਉਣਾ ਪਏਗਾ ਗਰਮ ਪਾਣੀ ਦਾ। ਠੀਕ ਹੈ। ਨੈਕਸਟ ਜਿਹੜਾ ਆਪਾਂ ਹੁਣੇ ਦੱਸਿਆ, ਚਟਾਨੀ ਨਮਕ, ਮੈਗਨੀਸ਼ੀਅਮ ਸਾਲਟ, ਗਰਮ ਪਾਣੀ ਦੇ ਵਿੱਚ ਐਡ ਕਰਕੇ। ਹਾਂ, ਜਿਨ੍ਹਾਂ ਦਾ ਬੀਪੀ ਹਾਈ ਹੁੰਦਾ ਹੈ, ਉਹਨਾਂ ਨੇ ਗੁੜ ਵਾਲਾ ਫਾਰਮੂਲਾ ਲੈ ਲੈਣਾ। ਜਿਨ੍ਹਾਂ ਦਾ ਬੀਪੀ ਲੋ ਹੁੰਦਾ ਹੈ ਜਾਂ ਨਾਰਮਲ ਰਹਿੰਦਾ ਹੈ, ਉਹਨਾਂ ਨੇ ਗਰਮ ਪਾਣੀ ਦੇ ਵਿੱਚ ਉਹ ਮੈਗਨੀਸ਼ੀਅਮ ਸਾਲਟ ਵਾਲਾ ਫਾਰਮੂਲਾ ਲੈ ਲੈਣਾ ਹੈਗਾ। ਤਾਂ ਦੋਨੇ ਫਾਰਮੂਲੇ ਦੇ ਵਿੱਚ ਕੀ ਕੀ ਹੋਏਗਾ ਕਿ ਬਲੱਡ ਦੇ ਵਿੱਚ ਐਸਿਡ ਦੀ ਲੈਵਲ ਘਟ ਜਾਏਗਾ ਔਰ ਐਲਕਾਲਾਈਨ ਭਾਵ ਆਕਸੀਜਨ ਲੈਵਲ ਤੁਹਾਡੀ ਬਾਡੀ 'ਚ ਵੱਧ ਜਾਏਗਾ, ਵਾਤ ਦਾ ਲੈਵਲ ਬੈਲੈਂਸ ਹੋ ਜਾਏਗਾ। ਭਾਵ ਬਾਡੀ ਦੇ ਵਿੱਚ ਜਿਹੜੇ ਵਾਤ, ਜਿਹੜੇ ਹਾਰਟ ਦੇ ਰੋਗ ਹੁੰਦੇ, ਵਾਤ ਦੋਸ਼ ਤੋਂ ਹੁੰਦੇ ਆ। ਠੀਕ ਹੈ, ਤੇ ਵਾਤ ਦਾ ਦੋਸ਼ ਵੀ ਤੁਹਾਡਾ ਬਾਡੀ 'ਚ ਘਟ ਜਾਏਗਾ।
ਤੇ ਪਰ ਜਿਹੜਾ ਫਿਰ ਵੀ ਕਹਿੰਦਾ ਕਿ ਨਹੀਂ, ਮੈਂ ਤਾਂ ਪੀਣੀ ਹੀ ਚਾਹ।
ਨਹੀਂ, ਤੇ ਜਿਹੜਾ ਕਹਿੰਦਾ ਮੈਂ ਪੀਣੀ ਓ ਚਾਹ, ਤੇ ਫਿਰ ਅਸੀਂ ਕਹਿੰਦੇ ਸਾਡੇ ਕੋਲ ਆ, ਠੀਕ ਹੈ ਨਾ, ਫਿਰ ਅਸੀਂ ਬੈਠੇ। ਤਾਂ ਉਹ ਚਾਹ ਵਾਲੇ ਵਾਸਤੇ ਡਾਕਟਰ, ਵੈਦ, ਹਰ ਤਰ੍ਹਾਂ ਦਾ ਡਾਕਟਰ ਉਹਦੇ ਲਈ ਫਿਰ ਬੈਠਾ ਹੈ, ਹਰ ਵੈਰਾਈਟੀ ਦਾ ਡਾਕਟਰ ਉਹਦੇ ਲਈ।